ਹੈ। ਤੁਸੀਂ
ਮੋਬਾਈਲ ਦੇ ਖੇਤਰ ਵਿੱਚ ਬੀਐਸਐਨਐਲ ਦੇ ਜਿਹੜੇ ਹੁਣ ਫੋਰ ਜੀ ਦੀ ਸੁਵਿਧਾ ਚਾਲੂ ਹੋਣ ਦੇ ਨਾਲ ਪੋਰਟ ਦਾ ਬਹੁਤ ਫਰਕ ਪਿਆ ਹੈ। ਲੋਕਾਂ ਦਾ ਰੁਝਾਨ ਬਹੁਤ ਵੱਧ ਗਿਆ ਹੈ, ਰੇਂਜ ਹੈ ਉਹ ਵੱਧ ਗਈ ਹੈ। ਹੁਣ ਨੈਟਵਰਕ ਦੀ ਕੋਈ ਕੰਪਲੇਂਟ ਨਹੀਂ ਹੈ ਅਤੇ ਇਸ ਕਰਕੇ ਜਿਹੜਾ ਪੋਰਟ ਇਨ ਹੋ ਰਿਹਾ ਹੈ, ਉਹ ਸਕਸੈਸਫੁਲੀ ਹੋ ਰਿਹਾ ਹੈ। ਬਹੁਤ ਸਾਰੇ ਲੋਕ ਹੁਣ ਨੰਬਰ ਬੀਐਸਐਨਐਲ ਵਿੱਚ ਪੋਰਟ ਕਰਵਾ ਰਹੇ ਹਨ, ਲੋਕ ਵਾਪਸ ਆ ਰਹੇ ਹਨ। ਜੋ ਪਹਿਲਾਂ ਕਿਸੇ ਕਾਰਨ ਕਰਕੇ ਨਾਰਾਜ਼ ਹੋ ਕੇ ਪੋਰਟ ਆਊਟ ਹੋ ਗਏ ਸੀਗੇ, ਹੁਣ ਉਹ ਬਹੁਤ ਤੇਜ਼ੀ ਨਾਲ ਵਾਪਸ ਆ ਰਹੇ ਹਨ। ਸਾਡੇ ਜੋ ਫਾਈਬਰ ਦੇ ਪਲਾਨ ਹਨ, ਉਹ ਬਹੁਤ ਸਸਤੇ ਹਨ। ਛੇ ਛੇ ਮਹੀਨੇ ਦੇ ਜਿਹੜੇ ਇਕੱਠੇ ਪਲਾਨ ਆਉਂਦੇ ਹਨ ਜਾਂ ਸਾਲ ਦੇ ਇਕੱਠੇ ਪਲਾਨ ਆਉਂਦੇ ਹਨ, ਉਹਦੇ ਵਿੱਚ ਕਸਟਮਰ ਨੂੰ ਬਹੁਤ ਫਾਇਦਾ ਹੁੰਦਾ, ਬਹੁਤ ਰਿਆਇਤ ਮਿਲਦੀ ਹੈ। ਦੂਜੀਆਂ ਕੰਪਨੀਆਂ ਦੇ ਮੁਕਾਬਲੇ ਉਹਨਾਂ ਦੇ ਸਾਡੇ ਰੇਟ ਲਗਭਗ ਪਿੰਡਾਂ ਵਿੱਚ ਅੱਧੇ ਹੀ ਹਨ। ਸਾਡੇ ਕਸਟਮਰ ਸੈਂਟਰ 'ਤੇ ਵੀ ਡੇਲੀ ਬਹੁਤ ਰਸ਼ ਹੁੰਦਾ ਹੈ। ਅਸੀਂ ਐਕਸਟਰਾ ਸਟਾਫ ਨੂੰ ਇੰਗੇਜ ਕਰਕੇ ਪੋਰਟ ਦੇ ਕਸਟਮਰਾਂ ਨੂੰ ਅਤੇ ਛੇਤੀ ਸੁਵਿਧਾ ਦੇ ਰਹੇ ਹਾਂ। ਜੇ ਇਸ ਨਾਲ ਕਸਟਮਰ ਵੀ ਬਹੁਤ ਖੁਸ਼ ਹਨ ਕਿ ਉਹ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਉਹ ਵਾਪਸ ਆਪਣੇ ਘਰ ਆ ਰਹੇ ਹਨ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਏਅਰਟੈਲ, ਵੋਡਾਫੋਨ ਤੇ ਜੀਓ ਦੀ ਇਜਾਰੇਦਾਰੀ ਨੂੰ ਤੋੜਨ ਲਈ ਦਸ ਸਾਲਾਂ ਬਾਅਦ ਸਰਕਾਰੀ ਮੋਬਾਈਲ ਸੇਵਾ ਯਾਨੀ ਬੀਐਸਐਨਐਲ ਨੂੰ ਮੁੜ ਤੋਂ ਪੈਰਾਂ ਸਿਰ ਕਰਨ ਦੀਆਂ ਖਬਰਾਂ ਆ ਰਹੀਆਂ ਤੇ ਟਾਟਾ ਦੀ ਨਿੱਜੀ ਭਾਈਵਾਲੀ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ। ਪਰ ਇਹਨਾਂ ਖਬਰਾਂ ਵਿੱਚ ਕਿੰਨੀ ਕੁ ਸੱਚਾਈ ਆ, ਇਹ ਜਾਣਨ ਲਈ Faridkot ਦੀ ਐਕਸਚੇਂਜ ਦਾ ਚੱਕਰ ਲਗਾਇਆ ਗਿਆ, ਜਿਹੜੀ ਬੀਐਸਐਨਐਲ ਦੀ ਐਕਸਚੇਂਜ ਆ, ਤਾਂ ਦੇਖਿਆ ਗਿਆ ਕਿ ਵਾਕਈ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ ਤੇ ਇਸ ਦੀ ਫੋਰ ਜੀ ਸੇਵਾ ਤਾਂ ਚਾਲੂ ਵੀ ਕਰ ਦਿੱਤੀ ਗਈ ਹੈ। ਬੀਐਸਐਨਐਲ ਦੇ ਅਧਿਕਾਰੀਆਂ ਅਨੁਸਾਰ ਜ਼ਿਲ੍ਹੇ ਵਿੱਚ ਇਕਹੱਤਰ ਟਾਵਰਾਂ ਨੂੰ ਇਸ ਵੇਲੇ ਸੇਵਾ ਲਈ ਚਾਲੂ ਕਰਨਾ ਸੀ, ਜਿਨ੍ਹਾਂ ਵਿੱਚੋਂ ਛਪੰਜਾ ਨੂੰ ਚਾਲੂ ਕਰ ਦਿੱਤਾ ਗਿਆ ਹੈ ਤੇ ਬਾਕੀਆਂ ਨੂੰ ਆਉਂਦੇ ਦਿਨਾਂ ਵਿੱਚ ਹੀ ਚਾਲੂ ਕਰ ਦਿੱਤਾ ਜਾਣਾ ਹੈ। ਹੁਣ ਬੀਐਸਐਨਐਲ ਵਿੱਚ ਆਪਣਾ ਸਿਮ ਪੋਰਟ ਕਰਾਉਣ ਲਈ ਦੂਸਰੀਆਂ ਕੰਪਨੀਆਂ ਛੱਡ ਕੇ ਇੱਥੇ ਰੋਜ਼ ਹੀ ਗ੍ਰਾਹਕ ਆਉਣ ਲੱਗੇ ਹਨ ਤੇ ਫਾਈਬਰ ਸੇਵਾ ਯਾਨੀ ਕਿ ਬਰਾਡਬੈਂਡ ਵੀ ਸਸਤੀਆਂ ਦਰਾਂ ਤੇ ਚਾਲੂ ਕੀਤਾ ਗਿਆ ਹੈ। ਯਾਨੀ ਕੁੱਲ ਮਿਲਾ ਕੇ ਏਅਰਟੈਲ, ਜੀਓ ਤੇ ਵੋਡਾਫੋਨ ਦੀ ਇਜਾਰੇਦਾਰੀ ਤੋੜਨ ਲਈ Faridkot ਦਾ ਬੀਐਸਐਨਐਲ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਖੜ੍ਹਾ ਹੈ।
ਮੈਂ Navdeep Sethi, S D O B S N L Faridkot, ਇਹ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਬੀਐਸਐਨਐਲ ਵੱਲੋਂ ਜੋ ਹੁਣ ਫੋਰ ਜੀ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਬੜਾ ਤੇਜ਼ੀ ਨਾਲ ਵਾਧਾ ਹੋਇਆ ਹੈ। ਜਿਵੇਂ ਕਿ ਸਾਡੇ Faridkot ਦੇ ਜ਼ਿਲ੍ਹੇ ਦੇ ਵਿੱਚ Faridkot, ਕੋਟਕਪੂਰਾ ਅਤੇ ਜੈਤੋ, ਇਹ ਸਾਰਾ ਏਰੀਆ ਕਵਰ ਹੁੰਦਾ ਹੈ। ਇਹਨਾਂ ਪਿੰਡਾਂ ਦੇ ਵਿੱਚ ਸਾਡੇ ਵੱਲੋਂ ਟੋਟਲ ਇਕਹੱਤਰ ਨਵੀਆਂ ਸਾਈਟਾਂ ਦੀ ਪ੍ਰਪੋਜ਼ਲ ਸੀ, ਜਿਹਦੇ ਵਿੱਚੋਂ ਛਪੰਜਾ ਸਾਈਟਾਂ ਲਗਭਗ ਇੰਸਟਾਲ ਹੋ ਕੇ ਔਨ ਏਅਰ ਹੋ ਚੁੱਕੀਆਂ ਹਨ ਅਤੇ ਬਾਕੀ ਪੰਦਰਾਂ ਸਾਈਟਾਂ ਦਾ ਕੰਮ ਜਿਹੜਾ ਹੈ ਉਹ ਛੇਤੀ ਹੀ ਕੰਪਲੀਟ ਹੋ ਜਾਏਗਾ, ਵਰਕ ਇਨ ਪ੍ਰੋਗਰੈਸ ਹੈ। ਇਹਨਾਂ ਫੋਰ ਜੀ ਸਾਈਟਾਂ ਦੇ ਏਅਰ ਔਨ ਹੋਣ ਦੇ ਨਾਲ ਸਾਡੇ ਵੱਲੋਂ ਜਿਹੜੀ ਰੇਂਜ ਹੈ ਉਹ ਵੱਧ ਗਈ ਹੈ। ਹੁਣ ਨੈਟਵਰਕ ਦੀ ਕੋਈ ਕੰਪਲੇਂਟ ਨਹੀਂ ਹੈ ਅਤੇ ਇਸ ਕਰਕੇ ਜਿਹੜਾ ਪੋਰਟ ਇਨ ਹੋ ਰਿਹਾ ਹੈ, ਉਹ ਸਕਸੈਸਫੁਲੀ ਹੋ ਰਿਹਾ ਹੈ। ਬਹੁਤ ਸਾਰੇ ਲੋਕ ਹੁਣ ਨੰਬਰ ਬੀ ਐਸ ਐਨ ਐਲ ਵਿੱਚ ਪੋਰਟ ਕਰਵਾ ਰਹੇ ਹਨ ਅਤੇ ਇਸ ਦੇ ਨਾਲ ਬੀ ਐਸ ਐਨ ਐਲ ਦੇ ਨੈਟਵਰਕ ਵਿੱਚ ਬਹੁਤ ਵਾਧਾ ਹੋਇਆ ਹੈ। ਤੇਜ਼ੀ ਦੇ ਨਾਲ ਅਸੀਂ ਆਪਣੇ ਵਾਪਸ ਲੋਕ ਵਾਪਸ ਆ ਰਹੇ ਹਨ। ਜੋ ਪਹਿਲਾਂ ਕਿਸੇ ਕਾਰਨ ਕਰਕੇ ਨਾਰਾਜ਼ ਹੋ ਕੇ ਪੋਰਟ ਆਊਟ ਹੋ ਗਏ ਸੀਗੇ, ਹੁਣ ਉਹ ਬਹੁਤ ਤੇਜ਼ੀ ਨਾਲ ਵਾਪਸ ਆ ਰਹੇ ਹਨ ਔਰ ਇਸ ਦੇ ਵਿੱਚ ਸਾਡੇ ਸਟਾਫ ਬਹੁਤ ਮਿਹਨਤ ਕਰਕੇ ਛੇਤੀ ਤੋਂ ਛੇਤੀ ਉਹਨਾਂ ਨੂੰ ਇਨ ਕਰਵਾ ਰਿਹਾ ਹੈ। ਮੋਬਾਈਲ ਦੇ ਖੇਤਰ ਵਿੱਚ ਬੀ ਐਸ ਐਨ ਐਲ ਦੇ ਜਿਹੜੇ ਹੁਣ ਫੋਰ ਜੀ ਦੀ ਸੁਵਿਧਾ ਚਾਲੂ ਹੋਣ ਦੇ ਨਾਲ ਪੋਰਟ ਦਾ ਬਹੁਤ ਫਰਕ ਪਿਆ ਹੈ। ਲੋਕਾਂ ਦਾ ਰੁਝਾਨ ਬਹੁਤ ਵੱਧ ਗਿਆ ਹੈ। ਸਾਡੇ ਕਸਟਮਰ ਸੈਂਟਰ 'ਤੇ ਵੀ ਡੇਲੀ ਬਹੁਤ ਰਸ਼ ਹੁੰਦਾ ਹੈ। ਅਸੀਂ ਐਕਸਟਰਾ ਸਟਾਫ ਨੂੰ ਇੰਗੇਜ ਕਰਕੇ ਪੋਰਟ ਦੇ ਕਸਟਮਰਾਂ ਨੂੰ ਅਤੇ ਛੇਤੀ ਸੁਵਿਧਾ ਦੇ ਰਹੇ ਹਾਂ। ਜੇ ਇਸ ਨਾਲ ਕਸਟਮਰ ਵੀ ਬਹੁਤ ਖੁਸ਼ ਹਨ ਕਿ ਉਹ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਉਹ ਵਾਪਸ ਆਪਣੇ ਘਰ ਆ ਰਹੇ ਹਨ।
ਅਹ ਜਿਹੜੀ ਤੁਸੀਂ ਗੱਲ ਕੀਤੀ ਸੀ ਇਹਦੀਆਂ ਸਾਈਟਾਂ ਲਾਂਚ ਕਰਦੇ, ਸਾਈਟਾਂ ਕਿਸ ਚੀਜ਼ ਨੂੰ ਆਪਾਂ ਬੋਲ ਰਹੇ ਹਾਂ?
ਦੇਖੋ, ਪਹਿਲਾਂ ਸਾਡੀਆਂ ਜੋ ਸਾਈਟਾਂ ਸੀ ਉਹ ਕੇਵਲ ਟੂ ਜੀ ਦੇ ਥ੍ਰੀ ਜੀ ਦੀ ਕਵਰੇਜ ਦਿੰਦੀਆਂ ਸੀਗੀਆਂ। ਹੁਣ ਅਸੀਂ ਫੋਰ ਜੀ ਦੀ ਵੀ ਕਵਰੇਜ ਕਰ ਰਹੇ ਹਾਂ। ਇਹ ਸਾਈਟਾਂ ਦੀ ਗਿਣਤੀ ਤੋਂ ਭਾਵ ਹੈ ਕਿ ਜਿਹੜੇ ਅਸੀਂ ਟਾਵਰਾਂ 'ਤੇ ਐਡੀਸ਼ਨ ਫੋਰ ਜੀ ਇਕਵਿਪਮੈਂਟ ਲਾ ਕੇ ਫੋਰ ਜੀ ਦੀ ਰੇਂਜ ਪ੍ਰਦਾਨ ਕੀਤੀ ਹੈ, ਉਹ ਸਾਡੀਆਂ Faridkot ਜ਼ਿਲ੍ਹੇ ਦੇ ਵਿੱਚ ਟੋਟਲ ਇਕਹੱਤਰ ਸਾਈਟਾਂ ਦੀ ਪ੍ਰਪੋਜ਼ਲ ਸੀ, ਜਿਹਦੇ ਵਿੱਚੋਂ ਛਪੰਜਾ ਸਾਈਟਾਂ ਇੰਸਟਾਲ ਹੋ ਕੇ ਔਨ ਏਅਰ ਹੋ ਚੁੱਕੀਆਂ ਹਨ ਔਰ ਬਾਕੀ ਪੰਦਰਾਂ ਜਿਨ੍ਹਾਂ ਦਾ ਵਰਕ ਪ੍ਰੋਗਰੈਸ ਇਨ ਪ੍ਰੋਗਰੈਸ ਹੈ, ਉਹ ਛੇਤੀ ਕੰਪਲੀਟ ਹੋ ਜਾਣਗੀਆਂ ਔਰ ਸਾਡੇ ਸਾਰੇ ਆਸੇ-ਪਾਸੇ ਦੇ ਪਿੰਡਾਂ ਵਿੱਚ ਇਹ ਸੁਵਿਧਾ ਕਵਰ ਹੋ ਜਾਏਗੀ ਜਿੱਥੇ ਫੋਰ ਜੀ।
ਜਿਹੜੇ ਲੋਕਾਂ ਨੂੰ ਆਮ ਤੌਰ ਤੇ ਸ਼ਿਕਾਇਤ ਸੀ, ਅਹ ਜਿਹੜੀਆਂ ਸ਼ਿਕਾਇਤਾਂ ਦੂਰ ਨਾ ਹੋਣ ਦੀ, ਅਹ ਉਸ ਉਸ ਲਈ ਵੀ ਕੋਈ ਹੱਲ ਕੀਤਾ ਗਿਆ?
ਹਾਂਜੀ, ਇਹ ਜੋ ਵੀ ਸਾਡੇ ਕੋਲ ਸਾਡੇ ਗ੍ਰਾਹਕ ਆਉਂਦੇ ਸੀਗੇ, ਜਿ ਜਿੱਥੇ ਸਾਡੀ ਰੇਂਜ ਨਹੀਂ ਆਉਂਦੀ ਸੀ, ਪਿੰਡਾਂ ਦੇ ਵਿੱਚ ਇਕੱਲੀ ਟੂ ਜੀ ਦੀ ਕਵਰੇਜ ਸੀ, ਉੱਥੇ ਅਸੀਂ ਥ੍ਰੀ ਜੀ ਦੀ ਕਵਰੇਜ ਕਰ ਦਿੱਤੀ ਔਰ ਜਿੱਥੇ ਸਾਡੀ ਥ੍ਰੀ ਜੀ ਦੀ ਕਵਰੇਜ ਸੀਗੀ, ਉੱਥੇ ਇਨ ਐਡੀਸ਼ਨ ਨਾਲ ਫੋਰ ਜੀ ਦੀ ਵੀ ਕਵਰੇਜ ਹੋ ਗਈ ਹੈ।
ਇਸ ਤੋਂ ਇਲਾਵਾ ਤੁਸੀਂ ਇੱਕ ਮੋਡਮ ਜਿਹੜੀ ਫੈਸਿਲਿਟੀ ਵੀ ਦਿੱਤੀ ਹੈ ਪਿੰਡਾਂ ਦੇ ਵਿੱਚ, ਕਿੱਥੋਂ ਤੱਕ ਪਹੁੰਚ ਗਈ ਉਹ, ਕੀ ਸਥਿਤੀ ਹੈ?
ਹਾਂਜੀ, ਮੋਡਮ ਅਸੀਂ ਹੁਣ ਫਾਈਬਰ ਕਨੈਕਸ਼ਨਾਂ ਦੀ ਜੋ ਗਿਣਤੀ ਵੱਧ ਗਈ ਹੈ, ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਫਾਈਬਰ ਕਨੈਕਸ਼ਨਾਂ ਦੀ ਗਿਣਤੀ ਲਗਭਗ Faridkot ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਕੋਟਕਪੂਰਾ, ਜੈਤੋ ਵੀ ਆ ਜਾਂਦੇ ਹਨ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਕਨੈਕਸ਼ਨ ਹੋ ਚੁੱਕੇ ਹਨ ਫਾਈਬਰ ਵਾਲੇ। ਅਤੇ ਫਾਈਬਰ ਵਾਲੇ ਕਨੈਕਸ਼ਨਾਂ ਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲ ਗਈ ਹੈ। ਜਿਨ੍ਹਾਂ ਦੇ ਕੋਈ ਬੱਚੇ ਬਾਹਰ ਗਏ ਹੋਏ ਸਨ ਜਾਂ ਔਨਲਾਈਨ ਸਟੱਡੀ ਕਰਦੇ ਸਨ, ਉਹਨਾਂ ਕੋਲ ਪਿੰਡਾਂ ਦੇ ਵਿੱਚ ਕੋਈ ਫਾਈਬਰ ਦੀ ਸੁਵਿਧਾ ਉਪਲਬਧ ਨਹੀਂ ਸੀ। ਹੁਣ ਜਦੋਂ ਦੀ ਫਾਈਬਰ ਸੁਵਿਧਾ ਜੋ ਲਾਂਚ ਹੋਈ ਹੈ, ਉਹਦੇ ਨਾਲ ਪਿੰਡਾਂ ਦੇ ਵਿੱਚ ਵੀ ਲੋਕ ਬਹੁਤ ਖੁਸ਼ ਹਨ ਔਰ ਬੀ ਐਸ ਐਨ ਐਲ ਦੇ ਨਾਲ ਕਾਫੀ ਰੈਵਨਿਊ ਵਿੱਚ ਵਾਧਾ ਹੋਇਆ ਹੈ।
ਜਿਹੜੇ ਪਲਾਨ ਰੇਟ ਆ, ਉਹ ਕਿੰਨਾ ਕੁ ਫਰਕ ਆ ਆਪਣਾ ਬੀਐਸਐਨਐਲ ਦਾ ਬਾਕੀ ਕੰਪਨੀਆਂ ਨਾਲੋਂ?
ਜੋ ਐਫ ਟੀ ਟੀ ਐਚ ਕਨੈਕਸ਼ਨਾਂ ਦੇ ਵਿੱਚ ਗੱਲ ਕਰੀਏ ਤਾਂ ਸਾਡੇ ਜੋ ਫਾਈਬਰ ਦੇ ਪਲਾਨ ਹਨ, ਉਹ ਬਹੁਤ ਸਸਤੇ ਹਨ। ਛੇ ਛੇ ਮਹੀਨੇ ਦੇ ਜਿਹੜੇ ਇਕੱਠੇ ਪਲਾਨ ਆਉਂਦੇ ਹਨ ਜਾਂ ਸਾਲ ਦੇ ਇਕੱਠੇ ਪਲਾਨ ਆਉਂਦੇ ਹਨ, ਉਹਦੇ ਵਿੱਚ ਕਸਟਮਰ ਨੂੰ ਬਹੁਤ ਫਾਇਦਾ ਹੁੰਦਾ, ਬਹੁਤ ਰਿਆਇਤ ਮਿਲਦੀ ਹੈ। ਦੂਜੀਆਂ ਕੰਪਨੀਆਂ ਦੇ ਮੁਕਾਬਲੇ ਉਹਨਾਂ ਦੇ ਸਾਡੇ ਰੇਟ ਲਗਭਗ ਪਿੰਡਾਂ ਵਿੱਚ ਅੱਧੇ ਹੀ ਹਨ। ਔਰ ਜੇ ਮੋਬਾਈਲ ਖੇਤਰ ਦੀ ਗੱਲ ਕਰੀਏ ਤਾਂ ਮੋਬਾਈਲ ਦੇ ਟੈਰਿਫ ਦੇ ਵਿੱਚ ਜਿਵੇਂ ਪਿੱਛੇ ਜੇ ਆਪਾਂ ਦੇਖਿਆ ਹੈ ਕਿ ਏਅਰਟੈਲ ਅਤੇ ਵੋਡਾਫੋਨ ਦੇ ਰੇਟਾਂ ਦੇ ਵਿੱਚ ਭਾਰੀ ਬੜ੍ਹੋਤਰੀ ਹੋਈ ਹੈ, ਜਿਹਦੇ ਕਰਕੇ ਕਸਟਮਰ ਕਈ ਨਾਰਾਜ਼ ਹਨ। ਸਾਡੇ ਸਟਾਫ ਮੈਂਬਰਾਂ ਨੂੰ ਬਹੁਤ ਕਾਲਸ ਆ ਰਹੀਆਂ ਹਨ। ਸਾਡੇ ਦਫ਼ਤਰ ਦੇ ਵਿੱਚ ਕਸਟਮਰ ਦੀ ਵਿਜ਼ਿਟ ਬਹੁਤ ਹੋ ਰਹੀ ਹੈ, ਜੋ ਇਹ ਇਨਕੁਆਇਰੀ ਕਰਦੇ ਹਨ ਕਿ ਤੁਹਾਡਾ ਰੀਚਾਰਜ ਕਿੰਨੇ ਦਾ ਹੈ। ਔਰ ਸਾਡੇ ਰੀਚਾਰਜ ਦੇ ਰੇਟ ਉਹਨਾਂ ਨਾਲੋਂ ਬਹੁਤ ਸਸਤੇ ਹਨ, ਜਿਸ ਕਰਕੇ ਲੋਕ ਬੀ ਐਸ ਐਨ ਐਲ ਨੂੰ ਬਹੁਤ ਪਸੰਦ ਕਰਦੇ ਹਨ ਅਤੇ ਇਸ ਵਿੱਚ ਪੋਰਟ ਕਰਾਉਣ ਦਾ ਆਪਣਾ ਸੁਭਾਗਾ ਅਵਸਰ ਸਮਝਦੇ ਹਨ।
ਤੇ ਆਉਣ ਵਾਲੇ ਦਿਨਾਂ 'ਚ ਕੁਝ ਰੇਟ ਵਧਾਉਣ ਦੀ ਪਲੈਨ?
ਤੇ ਫਿਲਹਾਲ ਇਸ ਤਰ੍ਹਾਂ ਬੀ ਐਸ ਐਨ ਐਲ ਵੱਲੋਂ ਕੋਈ ਰੇਟ ਨਹੀਂ ਵਧਾਏ ਜਾਣਗੇ। ਬੀ ਐਸ ਐਨ ਐਲ ਇੱਕ ਸਰਕਾਰੀ ਅਦਾਰਾ ਹੈ, ਸਿਰਫ ਲੋਕਾਂ ਦੇ ਹਿੱਤ ਵਾਸਤੇ ਹੀ ਹੈ, ਜੋ ਕਿ ਲੋਕਾਂ ਦੀ ਭਲਾਈ ਵਾਸਤੇ ਹੈ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਔਨਲਾਈਨ ਫੈਸਿਲਿਟੀ ਮਿਲ ਸਕੇ ਔਰ ਉਹਨਾਂ ਦੀ ਜਾਗਰੂਕਤਾ 'ਚ ਵਾਧਾ ਹੋਵੇ। ਮੋਬਾਈਲ ਦੇ ਖੇਤਰ ਵਿੱਚ।